ਤੇਰਾ ਆਰਿਤ ਹਿਤ ਤੇਰਾ।
ਇਹ ਹੈ ਜੀ ਗੁਰਦੁਆਰਾ ਸਾਹਿਬ Guru ka Tal, ਜੋ ਆਗਰਾ ਵਿੱਚ ਆ। ਰਾਤ ਆਪਾਂ ਇੱਥੇ ਸਟੇ ਕੀਤੀ ਸੀ, ਤਾਂ ਹੁਣ ਆਪਾਂ ਇੱਥੋਂ ਰਵਾਨਾ ਹੋਣ ਲੱਗੇ ਆ। ਕਾਫੀ ਵੱਡਾ ਗੁਰਦੁਆਰਾ ਸਾਹਿਬ ਹੈ ਜੀ। ਇੱਥੇ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਗੁਰੂ ਹਰਗੋਬਿੰਦ ਜੀ ਆਏ ਹੋਏ ਨੇ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਧੰਨ ਗੁਰੂ ਤੇਗ ਇਸ ਤੋਂ ਇਲਾਵਾ
ਇੱਧਰ ਜੀ ਗੁਰਦੁਆਰਾ Guru ka Tal Agra 'ਚ ਲੰਗਰ ਹਾਲ ਰਹਿ ਜਾਂਦਾ, ਇੱਥੋਂ ਪ੍ਰਸ਼ਾਦ ਮਿਲਦਾ।
ਸਤਿਕਾਰਯੋਗ
ਜੋ ਰੂਮ ਆਪਾਂ ਨੂੰ ਮਿਲਿਆ, ਬਹੁਤ ਵਧੀਆ ਤਰੀਕੇ ਨਾਲ ਮੈਨੇਜਮੈਂਟ ਨੇ ਬਣਾਏ ਹੋਏ ਨੇ। ਤੇ ਗੁਰਦੁਆਰਾ Guru ka Tal Agra. ਜੋ purvanchal expressway ਆ, ਉਹਦੇ ਤੇ ਆਪਣੇ ਸਪੀਡ ਮੀਟਰ ਜਿਹੜੇ ਲੱਗੇ ਆ ਉਹ ਦੇਖਦੇ ਆ, ਜੋ ਆਪਣੇ ਆਪ ਸਪੀਡ ਦੱਸਦੇ ਆ ਤੇ ਆਨਲਾਈਨ ਚਲਾਨ ਕਰ ਦਿੰਦੇ ਆ। ਆਪਣੀ ਗੱਡੀ ਇਸ ਟਾਈਮ 100 ਤੇ ਜਾ ਰਹੀ ਹੈ ਤੇ ਰੋਡ ਦੀ ਸਪੀਡ 100 ਦੀ ਆ। ਦੇਖਦੇ ਆ ਦੱਸਦੇ ਆ ਕਿ ਨਹੀਂ। ਲਓ, 99 ਦੱਸੀ ਆ ਜੀ ਆਪਣੀ ਸਪੀਡ, ਬਿਲਕੁਲ ਸਹੀ ਆ। ਇੰਨਾ ਕੁ ਮਾੜਾ ਮੋਟਾ ਗੱਡੀ ਦੇ ਟਾਇਰ ਵੱਡੇ ਪਵਾਏ ਹੋਏ ਆ, ਉਹਦੇ ਨਾਲ ਵੀ ਫਰਕ ਪੈ ਜਾਂਦਾ। Purvanchal ਐਕਸਪ੍ਰੈਸ ਤੇ ਗੱਡੀ ਦੀ ਹਵਾ ਵਗੈਰਾ, ਤੇਲ ਵਗੈਰਾ ਚੈੱਕ ਕਰਵਾ ਕੇ ਸਭ ਕੁਛ ਤੇ ਐਕਸਪ੍ਰੈਸ ਵੇ ਤੇ ਜਾਣ ਲੱਗੇ ਆ। ਬਹੁਤ ਹੀ ਸ਼ਾਨਦਾਰ ਬਣਿਆ ਐਕਸਪ੍ਰੈਸ ਵੇ, ਪੰਪ ਵੀ ਬਹੁਤ ਸ਼ਾਨਦਾਰ ਬਣਿਆ। ਚਲੋ ਜੀ, ਚਲੋ ਫਿਰ ਚੱਲ ਗਏ। ਹਾਂਜੀ, ਲੰਮਾ ਸਫ਼ਰ ਤੈਅ ਕਰਕੇ ਆਗਰੇ ਤੋਂ ਸਟੇ ਕਰਕੇ ਤੇ ਹੁਣ ਆਪਾਂ Patna ਸਾਹਿਬ ਪਹੁੰਚ ਗਏ ਹਾਂ, ਦਰਬਾਰ ਸਾਹਿਬ ਪਹੁੰਚ ਗਏ ਹਾਂ। ਤੇ ਸਾਡੀ ਟੀਮ ਸਾਰੀ ਕਾਫੀ ਥੱਕੀ ਹੋਈ ਮਹਿਸੂਸ ਕਰਦੀ ਹੈ, ਕਿਉਂਕਿ ਸਫ਼ਰ ਕਾਫੀ ਲੰਮਾ ਸੀ ਆਗਰੇ ਤੋਂ ਇੱਥੋਂ ਤੱਕ ਦਾ। ਤੇ ਹੁਣ ਇੱਥੇ ਆ ਗਏ। ਹੁਣ ਆਪਾਂ ਇੱਥੇ ਅਕਾਲ ਤਖਤ ਸਾਹਿਬ 'ਚ ਪਹਿਲਾਂ ਨਤਮਸਤਕ ਹੋਵਾਂਗੇ, ਦਰਸ਼ਨ ਕਰਾਂਗੇ। ਉਸ ਤੋਂ ਬਾਅਦ ਆਪਣੀ ਜਿਹੜੀ ਰਹਿਣ ਦਾ ਪ੍ਰਬੰਧ ਕੀਤਾ ਗਿਆ ਸਾਰਾ, ਉਹ ਗੁਰਦੁਆਰਾ ਬਾਲ ਲੀਲਾ ਵਿੱਚ ਕੀਤਾ ਗਿਆ। ਉੱਥੇ ਆਪਣੇ ਫੋਨ ਤੇ ਪਹਿਲਾਂ ਹੀ ਕਮਰੇ ਬੁੱਕ ਕਰਵਾਏ ਆ ਤੇ ਆਪਾਂ ਅੱਗੇ ਤੁਹਾਨੂੰ ਉੱਥੇ ਦਿਖਾਉਂਦੇ ਆ। ਹੁਣ ਆਪਾਂ ਚੱਲੇ ਆਂ ਕਿਰਾਂ ਦਰਸ਼ਨ ਕਰਨ ਗੁਰਦੁਆਰਾ ਸਾਹਿਬ। ਚੱਪਲਾਂ ਜੋੜਾ ਘਰ ਵਿੱਚ ਜਮ੍ਹਾਂ ਕਰਵਾਉਣ ਤੋਂ ਬਾਅਦ ਆਪਾਂ ਅਕਾਲ ਤਖਤ ਸਾਹਿਬ ਜਾਣ ਲੱਗੇ ਹਾਂ ਹੁਣ ਤੇ ਨਤਮਸਤਕ ਹੋਣ ਲੱਗੇ ਹਾਂ। ਤੇ ਉਸ ਤੋਂ ਬਾਅਦ ਆਪਾਂ ਕੁਛ ਟਾਈਮ ਇੱਥੇ ਬੈਠਣ ਤੋਂ ਬਾਅਦ ਗੁਰਦੁਆਰਾ ਸਾਹਿਬ, ਗੁਰਦੁਆਰਾ ਬਾਲ ਲੀਲਾ ਸਾਹਿਬ ਚੱਲਾਂਗੇ।
ਆਪਾਂ ਅਕਾਲ ਤਖਤ ਸਾਹਿਬ ਤੇ ਪਹੁੰਚ ਚੁੱਕੇ ਹਾਂ, Patna ਸਾਹਿਬ, ਤੇ ਉਧਰ ਸਾਹਮਣੇ ਵੱਡੀ ਸਕਰੀਨ ਲੱਗੀ ਆ ਤੇ ਇੱਥੇ ਆਰਤੀ ਹੋ ਰਹੀ ਆ। ਤੇ ਇੱਧਰ ਤੇ ਉੱਥੇ ਸਾਹਮਣੇ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਦਾ ਤੇ ਸਾਹਮਣੇ ਪ੍ਰਸ਼ਾਦ ਪ੍ਰਾਪਤ ਕਰਨ ਲਈ ਇੱਥੇ ਸੰਗਤ ਬਾਹਰ ਬੈਠ ਜਾਂਦੀ ਆ। ਤੇ ਉੱਥੇ ਆਪਣੀ ਸਕਰੀਨ ਵੱਡੀ ਲੱਗੀ ਆ, ਉਹਦੇ ਵਿੱਚ ਵੀ ਬਾਹਰ ਗੁਰਬਾਣੀ ਦਾ ਪ੍ਰਸਾਰ ਹੁੰਦਾ ਰਹਿੰਦਾ ਹੈਗਾ। ਤੇ ਇੱਥੇ ਪ੍ਰਸ਼ਾਦ ਮਿਲਦਾ ਹੈਗਾ, ਜੋ ਆਪਣੇ ਘਰ ਵਿੱਚ ਲੈ ਕੇ ਜਾਣਾ, ਪਿੰਨੀਆਂ ਦਾ ਪ੍ਰਸ਼ਾਦ ਵੀ ਮਿਲਦਾ। ਤੇ ਉੱਥੇ ਆਪਣਾ ਜਦੋਂ ਆਪਣਾ ਦਰਸ਼ਨ ਕਰਕੇ ਬਾਹਰ ਆਉਂਦੇ ਆ, ਉੱਥੇ ਕਿਸੇ ਨੇ ਪ੍ਰਸ਼ਾਦ ਲੈਣਾ ਤਾਂ ਇੱਥੇ ਆਪਾਂ ਨੂੰ ਮਿਲ ਜਾਂਦਾ। ਇੱਥੇ ਰੋਜ਼ ਦਾ ਹੁਕਮਨਾਮਾ ਸਾਹਿਬ ਫਰਮਾਨ ਇੱਥੇ ਲੱਗਦੇ ਨੇ। ਤੇ ਉੱਧਰ ਸਾਹਮਣੇ ਲੰਗਰ ਹਾਲ ਰਹਿ ਜਾਂਦਾ ਜੀ। ਇੱਥੇ ਦੇਖ ਸਕਦੇ ਹੋ ਤੁਸੀਂ ਆਰਤੀ ਹੋ ਰਹੀ ਆ।
ਸਗਲ ਜੁਗ ਤੇਰੋ ਕੀਆ ਤੁਝ ਕੀਆ, ਤੂੰ ਹੀ ਚਮਰ ਡੁਲਾਰੇ ਦਸ ਅਨਹਦ ਚਾਰੇ ਖਾਨੇ ਹੀਰੇ ਬਰਤਨ ਹੈ ਸਗਮ ਤੇਰੋ ਆਰਤ ਸਤਨਾਮ ਹੈ।
ਬੰਦ ਕਰੋ।
ਧੂਪ ਦੀਪ ਆਰਤੀ ਵਰਨ ਜਾਉ ਕਮਲ ਪਤੀ ਮੰਗਲ ਹਰਿ ਮੰਗਲ ਨਿਤ ਮੰਗਲ ਜਨ ਕਮਲਾ ਬਾਲ ਰਾਮ ਬਾਲ ਤੇਰਾ ਆਰਤ ਹਿਰਦੈ ਤੇਰਾ ਵਾਹਿ।
ਗੁਰੂ ਗੋਬਿੰਦ ਸਿੰਘ ਜੀ ਦੀ ਛੋਟੇ ਹੁੰਦਿਆਂ ਦੀ ਪੋਸ਼ਾਕ ਹੈ ਜੀ।
ਇੱਕ ਓੰਕਾਰ।
ਅੱਗੇ ਲੜੀਵਾਰ ਕਰੋ, ਸਭ ਤੋਂ ਪਹਿਲਾਂ ਇਕਾਗਰਤਾ ਬਣਾਓ।
ਕਰੋ ਦਰਸ਼ਨ ਕਰੋ।
ਨਿੱਕੇ ਨਿੱਕੇ ਪਿਆਰੇ ਬੱਚਿਆਂ ਨੂੰ ਕੰਟਰੋਲ ਵਿੱਚ ਰੱਖੋ ਔਰ ਮੋਬਾਈਲ।
ਇੱਥੇ ਜੀ ਜਲ ਸਾਹਿਬ ਦਾ ਚੂਲਾ ਛਕਾਇਆ ਜਾਂਦਾ ਜੀ।
ਉਸ ਵੇਲੇ ਖਵਾਜਾ ਮਹਿਮੂਦ ਜਿਹੜਾ ਦਸਵੇਂ ਪਾਤਸ਼ਾਹ ਮਾਨ ਚੰਗੀ ਜਾਤੀ ਦਾ ਕੋਈ ਮੁਸਲਮਾਨ ਸੈਯਦ ਹੋਵੇ, ਚੰਗਾ ਜਿਹੜਾ ਸਤਿਕਾਰਮਾਨ ਹੋਵੇ, ਪੜ੍ਹਿਆ ਲਿਖਿਆ,
ਸਾਰਾ ਦ੍ਰਿਸ਼ ਤੁਹਾਨੂੰ ਦਿਖਾਉਂਦੇ ਆ।
ਠਾਕੁਰ ਜੀ ਨੂੰ ਕਹਿ ਦਿੰਦੇ ਸਿਲਾ ਉਹ ਰੱਖਿਆ ਜਾਵੇ।
ਇਹ ਫਿਰ ਕਾਗਜ਼ ਦੇ ਉੱਪਰ ਲਿਖ ਕੇ ਸਾਰਿਆਂ ਵੱਲੋਂ ਜੋ ਸਪਤ ਹੈ, ਸਹੁੰ ਕਸਮ ਹੈ।
ਲਓ ਜੀ, ਹੁਣ ਗੁਰਦੁਆਰਾ Patna Sahib ਦੇ ਅਕਾਲ ਤਖਤ ਤੋਂ ਹੁਣ ਅਸੀਂ ਦੂਜੇ ਪਾਸੇ ਜਾਂਦੇ ਹਾਂ ਤੇ ਦੇਖੋ ਗੁਰਦੁਆਰਾ ਦੇ ਜਮਾਂ ਨਾਲੇ ਪਾਸੇ ਮਸਜਿਦ ਬਣੀ ਹੋਈ ਆ, ਜਮਾਂ ਕੰਧ ਸਾਂਝੀ ਆ। ਤੇ ਦੇਖੋ ਤੁਸੀਂ ਮਸਜਿਦ ਬਣੀ ਆ ਤੇ ਉੱਥੇ ਹੁਣ ਤੁਹਾਨੂੰ ਬਾਜ਼ਾਰ ਦਿਖਾਉਂਦੇ ਆ ਬਿਹਾਰ ਦਾ, ਜਿੱਥੋਂ ਦੀ ਆਪਾਂ ਗੁਰਦੁਆਰਾ ਰਾਮ ਲੀਲਾ ਸਾਹਿਬ ਪਹੁੰਚਣਾ ਗਾ। ਦਿਖਾਉਂਦੇ ਆ ਤੁਹਾਨੂੰ ਇੱਥੋਂ ਦਾ ਦ੍ਰਿਸ਼। ਇਹ ਬਾਜ਼ਾਰ ਗੁਰਦੁਆਰਾ ਰਾਮਲੀਲਾ ਸਾਹਿਬ ਨਿਕਲ ਜੂਗਾ। ਇਹ ਹੈ ਜੀ ਬਿਹਾਰ ਦਾ ਬਾਜ਼ਾਰ, ਤੇ ਦੇਖ ਸਕਦੇ ਹੋ ਤੁਸੀਂ ਕੁਛ ਇੱਦਾਂ ਦਾ ਬਹੁਤ ਹੀ ਬਾਜ਼ਾਰ, ਚੈੱਕ ਕਰੋ ਬਾਜ਼ਾਰ। ਲੰਘਣਾ ਟੱਪਣਾ ਔਖਾ ਗਾ। ਮੇਨ ਬਾਜ਼ਾਰ ਆ ਗਿਆ ਉਹਦਾ ਸਾਈਡ। ਤੇ ਇਹ ਗੁਰਦੁਆਰਾ ਸਾਹਿਬ ਦਾ ਦੂਜਾ ਗੇਟ ਆ ਗਿਆ, ਇੱਧਰ ਦੀ ਵੀ ਐਂਟਰੀ ਹੋ ਜਾਂਦੀ ਆ ਅਕਾਲ ਤਖਤ ਸਾਹਿਬ। ਇੱਕ ਹੋਰ ਚੀਜ਼ ਦੇਖੋ ਜੀ, ਬਹੁਤ ਹੀ ਵਧੀਆ ਚੀਜ਼ ਆ। ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਦੀ ਕੰਧ ਤੇ ਮੰਦਿਰ ਬਣਿਆ ਹੋਇਆ। ਸਾਹਮਣੇ ਤੁਹਾਨੂੰ ਦਿਖਾਇਆ ਸੀ ਗੁਰਦੁਆਰਾ ਸਾਹਿਬ ਦੇ ਕੰਧ ਦੇ ਨਾਲ ਮਸਜਿਦ ਬਣੀ ਆ, ਇੱਥੇ ਮੰਦਿਰ ਬਣਿਆ ਹੋਇਆ। ਤੇ ਇੱਥੇ ਬਿਲਡਿੰਗਾਂ ਤਿਆਰ ਹੋ ਰਹੀਆਂ, ਨਿਵਾਸ ਘਰ। ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਸਾਹਿਬ ਪਹੁੰਚ ਚੁੱਕੇ ਆਪਾਂ। ਇੱਥੇ ਆਪਣੀ ਰਹਿਣ ਦਾ ਪ੍ਰਬੰਧ ਆ ਤੇ ਬਹੁਤ ਸੋਹਣੀਆਂ ਬਣੀਆਂ ਨੇ। ਗੁਰਦੁਆਰਾ ਸਾਹਿਬ ਇੱਧਰ ਪਾਰਕਿੰਗ ਤੇ ਨਵਾਂ ਨਿਵਾਸ ਘਰ ਬਣ ਰਿਹਾ। ਤੇ ਇੱਧਰ ਤੁਹਾਨੂੰ ਦਿਖਾਉਂਦੇ ਆ ਬਿਲਡਿੰਗ, ਨਿਵਾਸ ਘਰ ਇਹ। ਇੱਥੋਂ ਕਾਰ ਸੇਵਾ, ਇੱਥੋਂ ਬੱਸਾਂ ਜਾਂਦੀਆਂ ਗੁਰਦੁਆਰਾ ਸ਼ੀਤਲ ਕੁੰਡ ਸਾਹਿਬ ਨੂੰ। ਆਹ ਬਿਲਡਿੰਗ ਬਣ ਰਹੀ ਆ, ਉਹ ਗੁਰਦੁਆਰਾ ਸਾਹਿਬ ਦੀ ਇਮਾਰਤ ਆ ਜੀ। ਇੱਧਰ ਜੋੜਾ ਘਰ ਆ ਗਿਆ ਤੇ ਸਾਹਮਣੇ ਬਿਲਕੁਲ ਲੰਗਰ ਹਾਲ ਆ ਤੇ ਇੱਥੇ ਬੇਸਮੈਂਟ ਪਾਰਕਿੰਗ ਤੇ ਨਵੀਂ ਇਮਾਰਤ ਬਣ ਰਹੀ ਆ। ਤੇ ਇਹ ਮੇਨ ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ ਆ ਗਿਆ, ਗੁਰਦੁਆਰਾ ਬਾਲ ਲੀਲਾ ਸਾਹਿਬ ਦਾ। ਤੇ ਇੱਧਰ Yatri Nivas ਆ ਗਏ, ਤੁਹਾਨੂੰ ਦਿਖਾਉਂਦੇ ਆ। ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਇਹ Yatri Nivas ਬਣੇ ਹੋਏ ਨੇ। ਇੱਕ ਪਾਸੇ ਗਠੜੀ ਘਰ ਆ ਗਿਆ, ਬਿਸਤਰਾ ਘਰ ਆ ਗਿਆ ਤੇ ਪੀਣ ਵਾਲਾ ਪਾਣੀ ਆ ਗਿਆ ਤੇ ਆ ਫੁਵਾਰੇ ਆ ਗਏ। ਤੇ ਬਹੁਤ ਤੁਹਾਨੂੰ ਦਿਖਾਉਂਦੇ ਆ ਸਾਰਾ ਦ੍ਰਿਸ਼। ਸਾਹਮਣੇ ਨਿਵਾਸ ਘਰ ਆ ਗਿਆ ਇੱਕ, ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਇਹ ਬਿਲਡਿੰਗਾਂ ਬਣੀਆਂ ਹੋਈਆਂ। ਦਰਬਾਰ ਸਾਹਿਬ ਦੀ ਬੈਕ ਸਾਈਡ ਤੇ ਆ ਗਿਆ ਦਰਬਾਰ ਜੋ ਨਿਵਾਸ ਘਰ ਬਣਿਆ, ਇੱਕ ਇੱਧਰ ਨਿਵਾਸ ਘਰ ਬਣਿਆ ਜੀ। ਤੇ ਇੱਥੇ ਬੈਠਣ ਲਈ ਲੋਕਾਂ ਦਾ ਬਹੁਤ ਵਧੀਆ ਪ੍ਰਬੰਧ ਕੀਤਾ। ਦੇਖੋ ਤੁਸੀਂ, ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਇਮਾਰਤਾਂ ਬਣੀਆਂ ਹੋਈਆਂ। ਲੋ ਦੇਖੋ ਜੀ, ਚੈੱਕ ਕਰੋ Patna ਸਾਹਿਬ 'ਚ ਅਲੱਗ-ਅਲੱਗ Yatri Nivas ਬਣੇ ਨੇ ਤੇ ਬਾਥਰੂਮ ਵੀ ਇੱਥੇ ਬੇਸਮੈਂਟ 'ਚ ਰਹਿ ਗਿਆ ਇੱਕ। ਤੇ ਇੱਥੇ ਅਲੱਗ-ਅਲੱਗ ਆਉਣ ਵਾਲੇ ਜੋ ਦ੍ਰਿਸ਼ ਆ ਉਹ ਵੀ ਦਿਖਾਏ ਗਏ ਨੇ। ਤੇ ਇੱਥੇ ਇੱਕ ਜੋ ਬੂਟਾ ਲੱਗਿਆ ਉਹਦਾ ਇਤਿਹਾਸ ਨਾਲ ਲਿਖਿਆ ਹੋਇਆ, ਉਹ ਤੁਸੀਂ ਵੀਡੀਓ ਪਾਉਜ਼ ਕਰਕੇ ਪੜ੍ਹ ਲਿਓ। ਇੱਥੇ ਗੁਰੂ ਗੋਬਿੰਦ ਸਿੰਘ ਜੀ ਬਚਪਨ 'ਚ ਖੇਡਦੇ ਸੀ, ਉਹਨਾਂ ਨੇ ਆਪਣਾ ਬਚਪਨ ਦਾ ਟਾਈਮ ਇੱਥੇ ਬਤੀਤ ਕੀਤਾ। ਤੇ ਸਾਡਾ ਜੋ ਰਹਿਣ ਦਾ ਪ੍ਰਬੰਧ ਆ ਉਹ ਰਾਜਾ ਫਤਿਹ ਚੰਦ ਜੀ ਮਹਿਣੀ Yatri Nivas 'ਚ ਆ। ਤੇ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਸਾਥੀ ਮਿੱਤਰਾਂ ਨੇ ਰੂਮ ਖੋਲ੍ਹ ਲਿਆ ਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਕਿੱਦਾਂ ਦਾ ਸਿਸਟਮ ਆ। ਬਹੁਤ ਸ਼ਾਨਦਾਰ ਅੰਦਰੋਂ ਬਣਾਇਆ ਗਿਆ ਇਹ ਨਿਵਾਸ ਨੂੰ। ਇਹ ਐਂਟਰੀ ਹੈ ਜੀ ਨਿਵਾਸ ਦੀ, ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਐਂਟਰੀ ਆ, ਬਹੁਤ ਹੀ ਸ਼ਾਨਦਾਰ ਬਣਾਇਆ ਗਿਆ। ਕੱਲੀ ਕੱਲੀ ਚੀਜ਼ ਨੂੰ ਬਹੁਤ ਧਿਆਨ 'ਚ ਰੱਖਿਆ ਗਿਆ। ਇੱਥੇ ਰੂਮ ਜਦੋਂ ਬੁੱਕ ਕਰਾਏ ਆ ਉਹਦਾ ਸਾਰਾ ਦੱਸ ਕੇ ਆਪਣਾ ਰੂਮ ਮਿਲ ਜਾਂਦਾ, ਚਾਬੀ ਵਗੈਰਾ। ਤੇ ਇੱਥੇ ਲਿਫਟਾਂ ਬਣੀਆਂ ਹੋਣੀਆਂ ਤੇ ਇੱਧਰ ਪੌੜੀਆਂ ਚੜ੍ਹ ਜਾਂਦੀਆਂ ਜੇ ਲਿਫਟ ਤੇ ਕਿਸੇ ਨੇ ਨਹੀਂ ਜਾਣਾ। ਉੱਥੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਆ। ਤੇ ਆਪਣਾ ਜਿਹੜਾ ਰੂਮ ਆ ਉਹ 5 ਨੰਬਰ ਤੇ ਆ। ਆਪਾਂ ਚੱਲਦੇ ਆ, ਵੀਡੀਓ ਨਾਲ ਬਣੇ ਰਹੋ ਤੇ ਤੁਹਾਨੂੰ ਲੈ ਕੇ ਚੱਲਦੇ ਆ, ਉੱਥੇ ਵੀ ਮਿਲਦੇ ਆ। ਤੇ ਪਹੁੰਚ ਚੁੱਕੇ ਆ ਆਪਾਂ। ਦੇਖੋ ਹਰ ਚੀਜ਼ ਨੂੰ ਬਹੁਤ ਹੀ ਬਰੀਕੀ ਨਾਲ ਬਣਾਇਆ ਗਿਆ। ਇੱਥੇ ਪਾਣੀ ਵਾਲਾ ਫਿਰ ਆ ਗਿਆ, ਉੱਥੇ ਵੀ ਆਪਾਂ ਦੇਖਿਆ ਸੀ। ਇੱਧਰ ਬਾਹਰਲਾ ਵਿਊ ਦਿਖਦਾ ਗਾ ਸਾਹਮਣੇ ਤੋਂ। 5th floor ਤੇ ਆ ਗਏ ਆਪਾਂ ਤੇ ਆਪਣਾ ਜਿਹੜਾ ਰੂਮ ਆ 5008, ਉੱਧਰ ਵੀ ਕਾਫੀ ਰੂਮ ਨੇ। ਤੇ ਚਲੋ ਆਪਾਂ ਲੈ ਕੇ ਚੱਲਦੇ ਹਾਂ ਰੂਮ 'ਚ। ਤੇ ਮਿੱਤਰ ਸਾਹਮਣੇ ਬੈਠੇ ਹੋਏ ਆ ਤੇ ਰੂਮ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਬਣਿਆ ਹੋਇਆ। ਇੱਧਰ ਬਾਥਰੂਮ ਵਗੈਰਾ ਆ ਗਏ ਤੇ ਇੱਧਰ ਨਹਾਉਣ ਵਾਲਾ ਆ ਗਿਆ ਜੀ। ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਬਣਾਏ ਗਏ ਆ ਰੂਮ ਨੂੰ, ਡਿਜ਼ਾਈਨ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਕੀਤਾ ਗਿਆ। ਤੇ ਲਓ ਜੀ, ਚੈੱਕ ਕਰੋ ਰੂਮ, ਬਹੁਤ ਹੀ ਘੈਂਟ,
ਟਾਈਮ ਵੀ ਦਿਖਾ ਦੇ 9 ਵਜੇ।
ਸ਼ਾਨਦਾਰ।
ਟਾਈਮ ਦੱਸ ਵੀ ਅਸੀਂ 9 ਵਜੇ ਚੱਲਦੇ ਆ।
ਲਓ, ਚੈੱਕ ਕਰੋ ਜੀ। ਤੇ ਇੱਥੇ ਜੋ ਏਸੀ ਦੀ ਟਾਈਮਿੰਗ ਆ, ਉਹ 9 ਤੋਂ ਸਵੇਰ 4 ਵਜੇ ਤਾਈਂ ਚੱਲਦਾ ਤੇ ਰਾਤ ਨੂੰ, ਤੇ ਜਦੋਂ ਦਿਨੇ ਹੁੰਦਾ ਉਹ 10 ਤੋਂ ਲੈ ਕੇ ਸ਼ਾਮ 4 ਵਜੇ ਤੱਕ ਚੱਲਦਾ।
ਏਸੀ ਦਾ ਟਾਈਮ 9 ਵਜੇ।
ਤੇ ਇੱਥੋਂ ਤੁਸੀਂ ਬਾਹਰ ਥੱਲੇ ਦਾ ਦ੍ਰਿਸ਼ ਦੇਖ ਸਕਦੇ ਹੋ। ਬਹੁਤ ਵਧੀਆ ਤਰੀਕੇ ਨਾਲ ਇਹਨੂੰ ਡਿਜ਼ਾਈਨ ਕੀਤਾ ਗਿਆ ਕੱਲੀ ਕੱਲੀ ਚੀਜ਼ ਨੂੰ।